ਚੰਡੀਗੜ੍ਹ ਸ਼ਹਿਰ 'ਚ ਹੋਣ ਵਾਲੀ ਮੇਅਰ ਦੀ ਚੋਣ ਹੁਣ ਸਿਆਸੀ ਦੰਗਲ ਤੋਂ ਨਿਕਲ ਕੇ ਅਦਾਲਤ ਦੀ ਦਹਿਲੀਜ਼ ਉੱਤੇ ਪਹੁੰਚ ਗਈ ਹੈ। VOTING ਤੋਂ ਮਹਿਜ਼ ਇੱਕ ਦਿਨ ਪਹਿਲਾਂ ਆਮ ਆਦਮੀ ਪਾਰਟੀ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਕੇ ਮੰਗ ਕੀਤੀ ਹੈ ਕਿ ਇਹ ਚੋਣਾਂ ਅਦਾਲਤ ਦੀ ਸਿੱਧੀ ਨਿਗਰਾਨੀ ਹੇਠ ਕਰਵਾਈਆਂ ਜਾਣ। ਪਾਰਟੀ ਦੇ ਉਮੀਦਵਾਰ ਯੋਗੇਸ਼ ਢੀਂਗਰਾ ਵੱਲੋਂ ਪਾਈ ਗਈ ਇਸ ਪਟੀਸ਼ਨ ਉੱਤੇ ਅੱਜ ਅਹਿਮ ਸੁਣਵਾਈ ਹੋਣੀ ਹੈ। ਆਪ ਦੇ ਸਹਿ ਇੰਚਾਰਜ ਡਾਕਟਰ ਸਨੀ ਸਿੰਘ ਆਹਲੂਵਾਲੀਆ ਮੁਤਾਬਕ ਪਾਰਟੀ ਚੋਣ ਪ੍ਰਕਿਰਿਆ 'ਚ ਪੂਰੀ ਪਾਰਦਰਸ਼ਤਾ ਚਾਹੁੰਦੀ ਹੈ ਤੇ ਮੋਰਨੀ ਤੇ ਰੋਪੜ 'ਚ ਡੇਰੀ ਚੋਣਾਂ 'ਚ ਕ੍ਰੋਸ VOTING ਤੇ ਕੌਂਸਲਰਾਂ ਦੇ ਟੁੱਟਣ ਦੇ ਖਦਸ਼ੇ ਕਾਰਨ ਦੋਵਾਂ ਧਿਰਾਂ ਨੇ ਆਪਣੇ ਆਪਣੇ ਆਗੂਆਂ ਨੂੰ ਚੰਡੀਗੜ੍ਹ ਤੋਂ ਦੂਰ ਭੇਜ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਨੇ ਆਪਣੇ ਕੌਂਸਲਰਾਂ ਨੂੰ ਹਰਿਆਣਾ ਦੀ ਮੋਰਨੀ ਹਿਲਜ਼ ਸਥਿਤ ਇੱਕ ਰਿਜ਼ੋਰਟ 'ਚ ਠਹਿਰਾਇਆ, ਜਦਕਿ ਆਮ ਆਦਮੀ ਪਾਰਟੀ ਨੇ ਵੀ ਸਾਵਧਾਨੀ ਵਰਤਦਿਆਂ ਆਪਣੇ ਕੌਂਸਲਰਾਂ ਨੂੰ ਪੰਜਾਬ ਦੇ ਰੋਪੜ ਇਲਾਕੇ 'ਚ ਰੱਖਿਆ। ਦੋਵੇਂ ਪਾਰਟੀਆਂ ਨੂੰ ਡਰ ਹੈ ਕਿ ਆਖਰੀ ਪਲਾਂ 'ਚ ਇੱਕ ਵੀ ਵੋਟ ਦਾ ਇੱਧਰ-ਉੱਧਰ ਹੋਣਾ ਬਾਜ਼ੀ ਪਲਟ ਸਕਦਾ ਹੈ ਤੇ ਸਿਆਸੀ ਸਮੀਕਰਨ ਅਤੇ ਨਜ਼ਦੀਕੀ ਮੁਕਾਬਲਾ ਚੰਡੀਗੜ੍ਹ ਨਗਰ ਨਿਗਮ 'ਚ ਬਹੁਮਤ ਦਾ ਅੰਕੜਾ ਬੇਹੱਦ ਦਿਲਚਸਪ ਮੋੜ ਉੱਤੇ ਹੈ। ਕੁੱਲ ਪੈਂਤੀ ਕੌਂਸਲਰਾਂ ਵਾਲੇ ਸਦਨ ਵਿੱਚ ਮੇਅਰ ਬਣਨ ਲਈ ਉੱਨੀ ਵੋਟਾਂ ਦੀ ਜ਼ਰੂਰਤ ਹੈ। ਭਾਜਪਾ ਕੋਲ ਇਸ ਸਮੇਂ ਅਠਾਰਾਂ ਵੋਟਾਂ ਨੇ ਤੇ ਉਸ ਨੂੰ ਜਿੱਤ ਲਈ ਸਿਰਫ ਇੱਕ ਹੋਰ ਵੋਟ ਦੀ ਲੋੜ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਵੀ ਅਠਾਰਾਂ ਵੋਟਾਂ ਦੇ ਅੰਕੜੇ ਉੱਤੇ ਹੈ। ਇਸ ਗੱਠਜੋੜ ਨੂੰ ਵੀ ਮੇਅਰ ਦੀ ਕੁਰਸੀ ਹਾਸਲ ਕਰਨ ਲਈ ਇੱਕ ਵਾਧੂ ਵੋਟ ਜਟਾਉਣੀ ਪਵੇਗੀ। ਵਾਰਡ ਦੇ ਪ੍ਰੋਗਰਾਮ ਨੇ ਵਧਾਈ ਹਲਚਲ। ਚੋਣਾਂ ਦੀ ਇਸ ਭੱਜ ਦੌੜ ਵਿਚਕਾਰ ਸੈਕਟਰ ਬਾਈ 'ਚ ਹੋਏ ਇੱਕ ਨਿਗਮ ਪ੍ਰੋਗਰਾਮ ਨੇ ਸਿਆਸੀ ਪਾਰਾ ਹੋਰ ਵੀ ਚੜ੍ਹਾ ਦਿੱਤਾ, ਜਦੋਂ ਮੌਜੂਦਾ ਮੇਅਰ ਹਰਪ੍ਰੀਤ ਕੌਰ ਬਬਲਾ ਭਾਜਪਾ ਦੇ ਨਾਲ ਆਪ ਦੇ ਤਿੰਨ ਕੌਂਸਲਰਾਂ ਸਟੇਜ ਉੱਤੇ ਨਜ਼ਰ ਆਏ ਤਾਂ ਹੜਕੰਪ ਮਚ ਗਿਆ। ਹਾਲਾਂਕਿ ਕੌਂਸਲਰ ਦਮਨਪ੍ਰੀਤ ਸਿੰਘ ਬਾਦਲ ਨੇ ਇਹ ਕਹਿ ਕੇ ਗੱਲ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਸਿਰਫ ਆਪਣੇ ਵੋਟ ਦਾ ਪ੍ਰੋਗਰਾਮ ਹੋਣ ਕਾਰਨ ਉੱਥੇ ਗਏ ਸਨ। ਉਹਨਾਂ ਸਪਸ਼ਟ ਕੀਤਾ ਹੈ ਕਿ ਉਹ ਕਿਸ ਦੇ ਹੱਕ 'ਚ ਵੋਟ ਪਾਉਣਗੇ, ਇਸ ਦਾ ਪਤਾ VOTING ਵਾਲੇ ਦਿਨ ਹੀ ਲੱਗੇਗਾ। ਹੁਣ ਸਾਰੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਭਲਕੇ ਹੋਣ ਵਾਲੀਆਂ VOTING ਉੱਤੇ ਟਿਕੀਆਂ ਹੋਈਆਂ ਨੇ, ਜਿੱਥੇ ਇੱਕ ਇੱਕ ਵੋਟ ਸ਼ਹਿਰ ਦਾ ਅਗਲਾ ਮੇਅਰ ਤੈਅ ਕਰੇਗੀ।